ਹਾਂ, ਬਿਲਕੁਲ ਪਰਮਾਤਮਾ ਵੱਲ ਧਿਆਨ ਸੀ। ਸਭਾ 'ਤੇ ਜਾ ਕੇ ਹਰ ਇੱਕ ਸਾਲ ਉੱਥੇ ਸੇਵਾ ਕਰਦੇ ਸੀ ਲੰਗਰ ਵਿੱਚ।
ਅੱਜ ਜਿਵੇਂ ਹੁਣ?
ਹਾਂ, ਸਭਾ ਦੇ ਦਿਨ ਚੱਲ ਰਹੇ ਨੇ।
ਹਾਂ, ਅੱਛਾ।
ਅਤੇ ਉੱਥੇ, ਹਾਂ, ਉੱਥੇ ਲੰਗਰ ਚੱਲਦੇ ਨੇ। ਇਹਨੇ ਕਹਿਣਾ ਸਾਰੇ ਬੰਦਿਆਂ ਨੂੰ ਵੀ ਇਕੱਠੇ ਹੋ ਕੇ ਚਲੋ ਉੱਥੇ ਆਪਾਂ ਸਭਾ 'ਤੇ ਸੇਵਾ ਕਰਨੀ ਆ।
ਰੁਪਿੰਦਰ ਗਾਂਧੀ ਨਾਲ ਲੈ ਕੇ ਜਾਂਦਾ ਸੀ ਪੱਗ ਬੰਨ੍ਹ ਕੇ?
ਬਿਲਕੁਲ। ਅਤੇ ਹਾਂ, ਪਰਨੇ ਪੱਗ ਬੰਨ੍ਹ ਕੇ। ਮੈਂ ਤੁਹਾਨੂੰ ਇੱਕ ਫੋਟੋ ਵੀ ਭੇਜ ਦੂੰਗਾ। ਉਹ ਇੱਥੇ ਗੁਰਦੁਆਰਾ ਮੰਜੀ ਸਾਹਿਬ ਆ ਸਾਡੇ ਲਵੇ, ਅਤੇ ਉੱਥੇ ਮਤਲਬ ਹਰ ਇੱਕ ਮਹੀਨੇ ਦੀ ਸੰਗਰਾਂਦ ਨੂੰ ਗਾਂਧੀ ਸਾਰਾ ਮਤਲਬ ਬੰਦਿਆਂ ਨੂੰ ਸੁਨੇਹਾ ਲਾ ਦਿੰਦਾ ਹੁੰਦਾ ਸੀ ਵੀ ਇਹ ਆਪਾਂ ਨੇ ਸੇਵਾ ਕਰਨੀ ਆ।
ਹਾਂਜੀ। ਪਰਮਾਤਮਾ ਵੱਲ ਸੀਗਾ ਕੋਈ ਧਿਆਨ?
ਹਾਂ, ਬਿਲਕੁਲ ਪਰਮਾਤਮਾ ਵੱਲ ਧਿਆਨ ਸੀ। ਸਭਾ 'ਤੇ ਜਾ ਕੇ ਹਰ ਇੱਕ ਸਾਲ ਉੱਥੇ ਸੇਵਾ ਕਰਦੇ ਸੀ ਲੰਗਰ ਵਿੱਚ।
ਅੱਜ ਜਿਵੇਂ ਹੁਣ?
ਹਾਂ, ਸਭਾ ਦੇ ਦਿਨ ਚੱਲ ਰਹੇ ਨੇ।
ਹਾਂ, ਅੱਛਾ।
ਅਤੇ ਉੱਥੇ, ਹਾਂ, ਉੱਥੇ ਲੰਗਰ ਚੱਲਦੇ ਨੇ। ਇਹਨੇ ਕਹਿਣਾ ਸਾਰੇ ਬੰਦਿਆਂ ਨੂੰ ਵੀ ਇਕੱਠੇ ਹੋ ਕੇ ਚਲੋ ਉੱਥੇ ਆਪਾਂ ਸਭਾ 'ਤੇ ਸੇਵਾ ਕਰਨੀ ਆ।
ਰੁਪਿੰਦਰ ਗਾਂਧੀ ਨਾਲ ਲੈ ਕੇ ਜਾਂਦਾ ਸੀ ਪੱਗ ਬੰਨ੍ਹ ਕੇ?
ਬਿਲਕੁਲ। ਅਤੇ ਹਾਂ, ਪਰਨੇ ਪੱਗ ਬੰਨ੍ਹ ਕੇ। ਮੈਂ ਤੁਹਾਨੂੰ ਇੱਕ ਫੋਟੋ ਵੀ ਭੇਜ ਦੂੰਗਾ। ਉਹ ਇੱਥੇ ਗੁਰਦੁਆਰਾ ਮੰਜੀ ਸਾਹਿਬ ਆ ਸਾਡੇ ਲਵੇ, ਅਤੇ ਉੱਥੇ ਮਤਲਬ ਹਰ ਇੱਕ ਮਹੀਨੇ ਦੀ ਸੰਗਰਾਂਦ ਨੂੰ ਗਾਂਧੀ ਸਾਰਾ ਮਤਲਬ ਬੰਦਿਆਂ ਨੂੰ ਸੁਨੇਹਾ ਲਾ ਦਿੰਦਾ ਹੁੰਦਾ ਸੀ ਵੀ ਇਹ ਆਪਾਂ ਨੇ ਸੇਵਾ ਕਰਨੀ ਆ।
ਹਾਂਜੀ।
ਕਦੇ ਅਸੀਂ ਸਰੋਵਰ ਸਾਫ਼ ਕਰਨਾ, ਕਦੇ ਅਸੀਂ ਡਿਊਟੀ ਸਾਹਿਬ, ਕਦੇ ਅਸੀਂ ਕੁਛ, ਕਦੇ ਕੁਛ।
ਇਹ ਕਦੋਂ ਦੀਆਂ ਗੱਲਾਂ ਨੇ? ਐਕਟਿਵ ਸੀਗਾ ਜਦੋਂ ਗਰੁੱਪ ਪੂਰਾ?
ਹਾਂ, ਜਦੋਂ ਐਕਟਿਵ ਸੀ, ਸਰਪੰਚ ਬਣਨ ਤੋਂ ਪਹਿਲਾਂ ਦੀ।
ਅੱਛਾ, ਇਹ ਉਦੋਂ ਵੀ ਧਿਆਨ ਸੀਗਾ ਪਰਮਾਤਮਾ ਵੱਲ ਵੀ?
ਬਿਲਕੁਲ।
ਔਰ ਸਭਾ ਤੇ ਤੁਸੀਂ ਵੀ ਨਾਲ ਗਏ ਹੋ?
ਹਾਂ, ਸਭਾ ਦੇ ਨਾਲ ਹੀ।
ਉਹਦੇ ਸੇਵਾ ਕਰਦੇ ਸੀਗੇ?
ਹਾਂ, ਸੇਵਾ ਕਰਦੇ ਸੀ।
ਪਰਮਾਤਮਾ ਵੱਲ ਸੀਗਾ ਕੋਈ ਧਿਆਨ?
ਹਾਂ, ਬਿਲਕੁਲ ਪਰਮਾਤਮਾ ਵੱਲ ਧਿਆਨ ਸੀ। ਸਭਾ 'ਤੇ ਜਾ ਕੇ ਹਰ ਇੱਕ ਸਾਲ ਉੱਥੇ ਸੇਵਾ ਕਰਦੇ ਸੀ ਲੰਗਰ ਵਿੱਚ।
ਅੱਜ ਜਿਵੇਂ ਹੁਣ?
ਹਾਂ, ਸਭਾ ਦੇ ਦਿਨ ਚੱਲ ਰਹੇ ਨੇ।
ਹਾਂ, ਅੱਛਾ।
ਅਤੇ ਉੱਥੇ, ਹਾਂ, ਉੱਥੇ ਲੰਗਰ ਚੱਲਦੇ ਨੇ। ਇਹਨੇ ਕਹਿਣਾ ਸਾਰੇ ਬੰਦਿਆਂ ਨੂੰ ਵੀ ਇਕੱਠੇ ਹੋ ਕੇ ਚਲੋ ਉੱਥੇ ਆਪਾਂ ਸਭਾ 'ਤੇ ਸੇਵਾ ਕਰਨੀ ਆ।
ਰੁਪਿੰਦਰ ਗਾਂਧੀ ਨਾਲ ਲੈ ਕੇ ਜਾਂਦਾ ਸੀ ਪੱਗ ਬੰਨ੍ਹ ਕੇ?
ਬਿਲਕੁਲ। ਅਤੇ ਹਾਂ, ਪਰਨੇ ਪੱਗ ਬੰਨ੍ਹ ਕੇ। ਮੈਂ ਤੁਹਾਨੂੰ ਇੱਕ ਫੋਟੋ ਵੀ ਭੇਜ ਦੂੰਗਾ। ਉਹ ਇੱਥੇ ਗੁਰਦੁਆਰਾ ਮੰਜੀ ਸਾਹਿਬ ਆ ਸਾਡੇ ਲਵੇ, ਅਤੇ ਉੱਥੇ ਮਤਲਬ ਹਰ ਇੱਕ ਮਹੀਨੇ ਦੀ ਸੰਗਰਾਂਦ ਨੂੰ ਗਾਂਧੀ ਸਾਰਾ ਮਤਲਬ ਬੰਦਿਆਂ ਨੂੰ ਸੁਨੇਹਾ ਲਾ ਦਿੰਦਾ ਹੁੰਦਾ ਸੀ ਵੀ ਇਹ ਆਪਾਂ ਨੇ ਸੇਵਾ ਕਰਨੀ ਆ।
ਹਾਂਜੀ।
ਕਦੇ ਅਸੀਂ ਸਰੋਵਰ ਸਾਫ਼ ਕਰਨਾ, ਕਦੇ ਅਸੀਂ ਡਿਊਟੀ ਸਾਹਿਬ, ਕਦੇ ਅਸੀਂ ਕੁਛ, ਕਦੇ ਕੁਛ।
ਇਹ ਕਦੋਂ ਦੀਆਂ ਗੱਲਾਂ ਨੇ? ਐਕਟਿਵ ਸੀਗਾ ਜਦੋਂ ਗਰੁੱਪ ਪੂਰਾ?
ਹਾਂ, ਜਦੋਂ ਐਕਟਿਵ ਸੀ, ਸਰਪੰਚ ਬਣਨ ਤੋਂ ਪਹਿਲਾਂ ਦੀ।
ਅੱਛਾ, ਇਹ ਉਦੋਂ ਵੀ ਧਿਆਨ ਸੀਗਾ ਪਰਮਾਤਮਾ ਵੱਲ ਵੀ?
ਬਿਲਕੁਲ।
ਔਰ ਸਭਾ ਤੇ ਤੁਸੀਂ ਵੀ ਨਾਲ ਗਏ ਹੋ?
ਹਾਂ, ਸਭਾ ਦੇ ਨਾਲ ਹੀ।
ਉਹਦੇ ਸੇਵਾ ਕਰਦੇ ਸੀਗੇ?
ਹਾਂ, ਸੇਵਾ ਕਰਦੇ ਸੀ।
ਪਰਮਾਤਮਾ ਵੱਲ ਸੀਗਾ ਕੋਈ ਧਿਆਨ?
ਹਾਂ, ਬਿਲਕੁਲ ਪਰਮਾਤਮਾ ਵੱਲ ਧਿਆਨ ਸੀ। ਸਭਾ 'ਤੇ ਜਾ ਕੇ ਹਰ ਇੱਕ ਸਾਲ ਉੱਥੇ ਸੇਵਾ ਕਰਦੇ ਸੀ ਲੰਗਰ ਵਿੱਚ।
ਅੱਜ ਜਿਵੇਂ ਹੁਣ?
ਹਾਂ, ਸਭਾ ਦੇ ਦਿਨ ਚੱਲ ਰਹੇ ਨੇ।
ਹਾਂ, ਅੱਛਾ।
ਅਤੇ ਉੱਥੇ, ਹਾਂ, ਉੱਥੇ ਲੰਗਰ ਚੱਲਦੇ ਨੇ। ਇਹਨੇ ਕਹਿਣਾ ਸਾਰੇ ਬੰਦਿਆਂ ਨੂੰ ਵੀ ਇਕੱਠੇ ਹੋ ਕੇ ਚਲੋ ਉੱਥੇ ਆਪਾਂ ਸਭਾ 'ਤੇ ਸੇਵਾ ਕਰਨੀ ਆ।
ਰੁਪਿੰਦਰ ਗਾਂਧੀ ਨਾਲ ਲੈ ਕੇ ਜਾਂਦਾ ਸੀ?
ਬਿਲਕੁਲ। ਅਤੇ ਹਾਂ, ਪਰਨੇ ਪੱਗ ਬੰਨ੍ਹ ਕੇ।
ਪੱਗ ਬੰਨ੍ਹ ਕੇ?
ਮੈਂ ਤੁਹਾਨੂੰ ਇੱਕ ਫੋਟੋ ਵੀ ਭੇਜ ਦੂੰਗਾ।
ਹੂੰ।
ਉਹ ਇੱਥੇ ਗੁਰਦੁਆਰਾ ਮੰਜੀ ਸਾਹਿਬ ਆ ਸਾਡੇ ਲਵੇ, ਅਤੇ ਉੱਥੇ ਮਤਲਬ ਹਰ ਇੱਕ ਮਹੀਨੇ ਦੀ ਸੰਗਰਾਂਦ ਨੂੰ ਗਾਂਧੀ ਸਾਰਾ ਮਤਲਬ ਬੰਦਿਆਂ ਨੂੰ ਸੁਨੇਹਾ ਲਾ ਦਿੰਦਾ ਹੁੰਦਾ ਸੀ ਵੀ ਇਹ ਆਪਾਂ ਨੇ ਸੇਵਾ ਕਰਨੀ ਆ।
ਹਾਂਜੀ। ਹੂੰ।
ਕਦੇ ਅਸੀਂ ਸਰੋਵਰ ਸਾਫ਼ ਕਰਨਾ, ਕਦੇ ਅਸੀਂ ਡਿਊਟੀ ਸਾਹਿਬ, ਕਦੇ ਅਸੀਂ ਕੁਛ, ਕਦੇ ਕੁਛ।
ਹੂੰ। ਇਹ ਕਦੋਂ ਦੀਆਂ ਗੱਲਾਂ ਨੇ? ਐਕਟਿਵ ਸੀਗਾ ਜਦੋਂ ਗਰੁੱਪ ਪੂਰਾ?
ਹਾਂ, ਜਦੋਂ ਐਕਟਿਵ ਸੀ, ਸਰਪੰਚ ਬਣਨ ਤੋਂ ਪਹਿਲਾਂ ਦੀ।
ਅੱਛਾ, ਇਹ ਉਦੋਂ ਵੀ ਧਿਆਨ ਸੀਗਾ ਪਰਮਾਤਮਾ ਵੱਲ ਵੀ?
ਬਿਲਕੁਲ ਕਰ।
ਹੂੰ। ਔਰ ਸਭਾ ਦੇ ਤੁਸੀਂ ਵੀ ਨਾਲ ਗਏ ਹੋ?
ਹਾਂ, ਸਭਾ ਦੇ ਨਾਲ ਹੀ।
ਉਹਦੇ ਸੇਵਾ ਕਰਦੇ ਸੀਗੇ?
ਹਾਂ, ਸੇਵਾ ਕਰਦੇ ਸੀ।